ਵਨ ਟੂ ਥ੍ਰੀ, ਹੱਥ ਲੱਗ ਜਾਂਦਾ। ਲੱਥ ਗਈਆਂ ਵੇਖੋ। ਹੁਣ ਆਪਾਂ ਇਹਨਾਂ ਨੂੰ, ਲਓ ਜੀ, ਬਹੁਤ ਠੰਡੀ ਠੰਡੀ ਹਵਾ ਚੱਲਣ ਡਈ ਆ ਤੇ ਬੱਦਲਵਾਈ ਜਿਹੜੀ ਚੜੀ ਪਈ ਆ, ਬਹੁਤ ਜ਼ਿਆਦਾ ਬੱਦਲ ਹੋ ਗਿਆ ਤੇ ਮੌਸਮ ਜਿਹੜਾ ਠੰਡੀ ਹਵਾ, ਬੜਾ ਨਜ਼ਾਰਾ ਆਉਣ ਡਿਆ ਬਹਿਣ ਦਾ। ਤੇ ਹੁਣ ਆਪਾਂ ਲੱਗੇ ਆ ਤੋੜੀਆਂ ਤੋੜਨ, ਤੇ ਸਾਡੀਆਂ ਫਸਟ ਟਾਈਮ ਹੀ ਲੱਗੀਆਂ ਵਾ ਵੇਲ ਵਾਲੀਆਂ ਤੋੜੀਆਂ, ਤੇ ਮੁੜ ਕੇ ਬੱਦਲਵਾਈ ਹੋ ਗਈ ਆ ਤੇ ਸੋਚਿਆ ਵੀ ਚੱਲ ਤੋੜੀਆਂ ਤੋੜਦੇ ਆ, ਨਾਲੇ ਸਬਜ਼ੀ ਬਣਾ ਲਾਂਗੇ। ਤੇ ਕਿਉਂਕਿ ਪਾਣੀ ਆਉਣ ਦੇ ਨਾਲ ਜਿਹੜੇ ਰਸਤੇ ਬੰਦ ਹੋ ਗਏ ਤੇ ਭਾਈ ਵਗੈਰਾ ਜਿਹੜੇ ਨਾ ਸਬਜ਼ੀਆਂ ਵਾਲੇ ਉਹ ਨਹੀਂ ਆਉਂਦੇ ਹੈਗੇ ਸਬਜ਼ੀਆਂ ਸੁਬਜ਼ੀਆਂ ਵੇਚਣ, ਤੇ ਇੱਦਾਂ ਹੀ ਜਿਹੜੀਆਂ ਘਰ ਲੱਗੀਆਂ ਲੁੱਗੀਆਂ ਵਾ ਉਹ ਤੋੜ ਤਾੜ ਕੇ ਬਣਾ ਲਈਦੀਆਂ ਕਿ ਗਵਾਂਢੀਆਂ ਵੱਲੋਂ ਕਦੀ ਲੈਣ ਦੀ, ਕਦੀ ਚਲੋ ਕਿਸੇ ਵੇਲੇ ਆ ਵੀ ਜਾਂਦਾ, ਕਿਸੇ ਵੇਲੇ ਸਬਜ਼ੀਆਂ ਧਰ ਲਈਦੀਆਂ, ਕਿਸੇ ਵੇਲੇ ਦਾਲਾਂ ਦੂਲਾਂ ਧਰ ਲਈਦੀਆਂ। ਤੇ ਹੁਣ ਆਪਾਂ ਲੱਗੇ ਆ ਆਪਣੀਆਂ ਤੋੜੀਆਂ ਤੋੜਨ। ਵੇਖੋ, ਐ ਵੇਖੋ ਕਿੱਦਾਂ ਦਰਿਆ ਬਣਿਆ। ਹਾਂ, ਇਹਦੇ ਨਾਲ ਨਹੀਂ ਲਮਕਿਆ ਜਾਣਾ, ਉੱਚਾ ਬੜਾ ਵਾ, ਮੇਰੇ ਕੋਲ ਵੀ ਨਹੀਂ ਲਮਕਿਆ ਜਾਂਦਾ ਹੈਗਾ।
ਹੱਥ ਲਾਏ
ਛਿੱਟਾਂ ਆਉਣ ਲੱਗ ਪਈਆਂ ਤੇ ਚੱਲ ਤੋੜੀਆਂ ਤੋੜੀਏ ਫਿਰ। ਕਾਢੇ ਬੜੇ ਲੱਗੇ ਹਨਾ, ਪਤਾ ਨਹੀਂ ਤੋੜੀਆਂ ਨੂੰ ਕਾਢੇ ਕਿਉਂ ਲੱਗਦੇ। ਦੇਖ ਲਾ, ਪਿਛਲੀ ਵਾਰੀ ਵੀ ਕਿੰਨੀਆਂ ਵਧੀਆ ਤੋੜੀਆਂ ਲਾਈਆਂ ਸੀ ਨਾ, ਉਸ ਤੋਂ ਉਦੋਂ ਵੀ ਬੜੀਆਂ ਲੱਥੀਆਂ ਸਾਡੀਆਂ ਇੱਕ ਵਾਰੀ।
ਹੂੰ।
ਉਹ ਪਹਿਲੀ ਵਾਰੀ ਤੋੜੀਆਂ ਲੱਥੀਆਂ ਤੇ ਨਜ਼ਰ ਲੱਗ ਗਈ, ਆਪਾਂ ਵੀਡੀਓ ਬਣਾ ਲਈ, ਦੁਬਾਰਾ ਲੱਗੀਆਂ ਹੀ ਨਹੀਂ। ਆਹ ਵੇਖ, ਆਹ ਵੇਖ, ਹਰ ਤੋੜੀ ਨੂੰ ਕਿੰਨਾ ਕਾਢਾ ਲੱਗਾ ਵੇ। ਇਹ ਪਤਾ ਨਹੀਂ ਕੀ ਗੱਲ ਆ। ਹਾਂ, ਮੀਂਹ ਪੈਣ ਨਾਲ ਥੋੜੀ, ਮੀਂਹ ਪੈਣ ਨਾਲ ਵੀ ਹੋ ਸਕਦਾ।
ਮੀਂਹ ਪੈਣ ਡੇ।
ਮੈਂ ਅੱਜ ਆਪਣੀਆਂ ਤੋੜੀਆਂ ਬਣਾਉਂਦੇ ਆ ਤੋੜ ਕੇ ਤਾਜ਼ੀ ਸਬਜ਼ੀ। ਵੱਡੀਆਂ ਵੱਡੀਆਂ ਤੋੜ ਲੈਂਦੇ ਆ ਤੇ ਨਿੱਕੀਆਂ ਨਿੱਕੀਆਂ ਜਿਹੜੀਆਂ ਰਹਿਣ ਦਿੰਦੇ। ਇੱਕ ਇੱਥੇ ਪਿੱਛੇ ਜੇ ਵੀ ਹੈਗੀ ਸੀ।
ਆਈ।
ਇਹ ਨਹੀਂ, ਇੱਕ ਉਧਰ ਪਰਲੀ ਸਾਈਡ ਵੀ ਹੈਗੀ। ਹੋਰ ਵੇਖ ਕੋਈ
ਹੂੰ।
ਜੇ ਬਾਕੀ ਨਿੱਕੀਆਂ ਹਨਾ। ਬਾਕੀ ਜੇ ਪਤਲੀਆਂ ਪਤਲੀਆਂ ਵਾ। ਏਦਾਂ ਕਰਦੇ ਆ ਕਿ ਪਤਲੀਆਂ ਪਤਲੀਆਂ ਰਹਿਣ ਦਿੰਨੇ ਆ ਤਾਂ ਵੱਡੀਆਂ ਵੱਡੀਆਂ ਤੋੜ ਲੈਂਦੇ ਆ। ਵੇਖ ਕਿੰਨੀਆਂ ਤਾਜ਼ੀਆਂ ਤਾਜ਼ੀਆਂ। ਆ ਵੀ ਤੋੜੀ।
ਵਧੀਆ ਲੱਥ ਗਈਆਂ ਨਾ।
ਕਾਢੇ ਵਾਲੀਆਂ ਤੋੜੀਆਂ।
ਕੱਢ ਮੈਨੂੰ ਵੀ ਲੱਗੀਆਂ। ਉਧਰ ਪਾਣੀ ਵਿਖਾ ਚਿੱਟਾ ਚਿੱਟਾ। ਆਪ ਵੀ ਕਿਤੇ ਫੂਲਿਆ ਕਰ ਗੂੰਗਿਆ ਜੀ। ਵੇਖਣ ਚ ਤਾਂ ਉਦਣ ਬੜੀਆਂ ਗਿਣੀਆਂ ਸੀ ਆਪਾਂ ਹਨਾ। ਨੋ ਤੇ ਉਹ ਜ਼ਿਆਦਾ ਉੱਚਾ ਵਾ।
ਮੇਰਾ ਗੋਡਾ ਦਰਦ,
ਚੱਲ ਵਨ ਟੂ ਥ੍ਰੀ, ਹੱਥ ਲੱਗ ਜਾਂਦਾ। ਪਰ
ਹੱਥ ਨਹੀਂ ਜਾ ਸਹੀ।
ਤੋੜੀਆਂ ਤਾਂ ਰਿਆ ਬੜੀਆਂ ਗਿਣੀਆਂ ਸੀ ਤੇ ਹੈ ਇੰਨੀਆਂ ਕੀ ਆ? ਇਹ ਕੀ ਗੱਲ ਹੋਈ? ਨੋ ਪਾਣੀ ਕਿੰਨਾ ਪਾਣੀ ਚੜਿਆ। ਇਹਨਾਂ ਨੂੰ ਨਿੱਕੀਆਂ ਨਿੱਕੀਆਂ ਨੂੰ ਰਹਿਣ ਦਿੰਨੇ ਆ ਨਾ। ਨਾ ਕਰ ਪੰਗੇ, ਐ ਸੱਟ ਲਵਾਏਂਗਾ ਹੀ।
ਮੇਰਾ ਗੋਡਾ ਦੁਖਣ ਡਿਆ।
ਤੇ ਫਿਰ ਤਾਂ ਪੰਗੇ ਲੈਣ ਡਿਆ।
ਇਹ ਲਮਕ ਜਾਣਾ ਸੀ ਮੈਂ।
ਇੰਨੀਆਂ ਲੱਥ ਗਈਆਂ ਵੇਖੋ। ਹੁਣ ਆਪਾਂ ਇਹਨਾਂ ਨੂੰ ਕੱਟ ਕੇ ਤੇ ਫਿਰ ਇਹਨੂੰ ਲਗਾਉਂਦੇ ਆ, ਤੜਕਾ ਬਣਾਉਂਦੇ ਆ। ਆ ਜਾਓ ਹੁਣ ਮਿਰਚਾਂ ਤੋੜੀਏ। ਮਿਰਚਾਂ ਵੀ ਲੱਗੀਆਂ ਪਰੀ ਸਾਰੀਆਂ। ਆ ਵੇ ਇਹਨੂੰ ਵੀ ਪਹਿਲੀ ਵਾਰੀ ਮਿਰਚਾਂ ਲੱਗੀਆਂ ਇੱਧਰ। ਇਹ ਆਹ ਵੱਡੀ ਹੋਈ ਆ, ਇਹ ਵਾਹਵਾ ਲੱਗਣ ਡੀਆਂ ਉੱਦਾਂ। ਆਪਣੀ ਸਬਜ਼ੀ ਦੀ ਉੱਦਾਂ ਮੌਜ ਬੜੀ ਆ। ਤਾਜ਼ੀਆਂ ਤਾਜ਼ੀਆਂ ਤੋੜੀਆਂ, ਤਾਜ਼ੀਆਂ ਤਾਜ਼ੀਆਂ ਮਿਰਚਾਂ ਤੇ ਉੱਪਰੋਂ ਛਿੱਟਾਂ ਆਉਣ ਲੱਗ ਪਈਆਂ। ਸਾਰੇ ਬੂਟਿਆਂ ਨੂੰ ਮਿਰਚਾਂ ਪੈਣ ਲੱਗ ਪਈਆਂ। ਕਿੱਦਾਂ ਐਡਿਟ ਕਰਨ ਡਿਆ ਨਾਲ ਨਾਲ ਛਿੱਟਾਂ ਆ ਗਈਆਂ। ਆਹ ਇੱਧਰ ਆਹ ਕਿੰਨੇ ਵਧੀਆ ਬੂਟੇ ਲੱਗਦੇ। ਦਿਲ ਇੱਧਰ ਵੇਖ। ਆਹ ਵੇ ਦਿਲ, ਆਹ ਕਿੰਨੇ ਵਧੀਆ ਬੂਟੇ ਸੁਹਾਂਜਣੇ ਦੇ ਬਣੇ ਹਨਾ। ਨਿੱਕੇ ਨਿੱਕੇ ਪੱਤੇ ਬੜੇ ਵਧੀਆ ਲੱਗਦੇ। ਆਏ ਤੇ ਮੀਂਹ ਲੱਗਦਾ ਜੋਰੋ ਜੋਰ ਤੇਜ਼, ਕਿੰਨਾ ਮੀਂਹ ਆ ਗਿਆ।
ये हमारा केला का बूटा है।
ਚੱਲੀਏ ਘਰ। ਇੱਧਰ ਮੀਂਹ ਆ ਗਈ ਕੀੜੀ। ਲਓ ਜੀ ਮੀਂਹ ਆਉਣ ਲੱਗ ਪਿਆ। ਹਜੇ ਅੰਦਰ ਆਏ ਆ ਤੇ ਮੀਂਹ ਆ ਗਿਆ। ਹੈਂ ਇਹ ਕੀ, ਕਦੀ ਧੁੱਪ ਕਦੀ ਮੀਂਹ।
ਪਹਿਲਾਂ ਇੱਕ ਸਾਈਡ ਮੀਂਹ ਨਹੀਂ ਆ ਰਿਹਾ, ਇੱਕ ਸਾਈਡ ਮੀਂਹ ਆ ਰਿਹਾ।
ਹੂੰ ਲਓ ਜੀ, ਹੁਣ ਆਪਾਂ ਕੱਟਦੇ ਹਾਂ ਤੋਰੀਆਂ ਤੇ ਬਾਹਰ ਆਉਣ ਲੱਗ ਪਈ ਆ ਬਾਰਿਸ਼। ਤੇ ਆਪਣੀਆਂ ਜਿਹੜੀਆਂ ਘਰ ਦੀਆਂ ਸਬਜ਼ੀਆਂ ਦੀ ਛਿੱਲ ਜਿਹੜੀ ਨਾ, ਉਹ ਵੀ ਜਲਦੀ ਲੱਥ ਜਾਂਦੀ ਆ, ਬਹੁਤ ਵਧੀਆ ਛਿੱਲੀਆਂ ਜਾਂਦੀਆਂ ਤੇ ਕੱਟਣ ਵਿੱਚ ਵੀ ਬੜਾ ਮਜ਼ਾ ਆਉਂਦਾ।
ਦੁਪਹਿਰਾ ਕਿਦੋਂ
ਖਾ ਲਾ। ਬਾਹਰ ਮੀਂਹ ਪੈਣ ਲੱਗ ਪਿਆ ਫੇਰ।
ਆਹੋ ਨਾ।
ਹੈਂ? ਆਹੋ, ਦੋ ਗੋਲੀਆਂ। ਇਹ ਵੇਖ ਲੈ ਜਿਹਦੀਆਂ, ਨਹੀਂ ਨਹੀਂ, ਇਹ ਤਿੰਨ ਤੇਰੀਆਂ ਵਾ, ਤਿੰਨ ਤਿੰਨ ਹੀ ਦੋਵੇਂ ਹੋਣੀਆਂ ਚਾਹੀਦੀਆਂ ਵਾ। ਪਤਾ ਕੀ ਗੱਲ, ਦੂਜੀਆਂ ਗੋਲੀ ਵਿੱਚ ਮੇਰੀ ਵੀ ਹੈਗੀ ਇੱਕ ਤੇ ਦਿਲ ਦੀ ਵੀ। ਜਿਹਦੇ ਵਿੱਚ ਤਿੰਨ ਵਾ ਨਾ, ਉਹ ਤੇਰੀ। ਇਹ ਨਹੀਂ ਆ ਤੇਰੀਆਂ। ਹਾਂ, ਨਿੱਕੀ। ਹਾਂ
ਵੇਖ ਲੈ।
ਹਾਂ, ਇਹ ਤੇ ਰੱਬ ਮੀਂਹ ਵੀ ਵਿੱਚ ਪਾਈ ਜਾਂਦਾ ਉਧਰ ਹਿਮਾਚਲ 'ਚ ਤੇ ਸਾਡੇ ਪਿੰਡ ਨੂੰ ਪਾਣੀ ਚੜੀ ਜਾਂਦਾ। ਹੁਣ ਤਾਂ ਸਾਡੇ ਰਸਤੇ ਵੀ ਬੰਦ ਹੋ ਗਏ ਜਿੱਧਰੋਂ ਦੀ ਜਾਣਾ ਆਉਣਾ ਵਾ, ਉੱਥੇ ਵੀ ਪਾਣੀ ਚੜ ਗਿਆ ਵਾ, ਲੰਘਦੇ ਨਹੀਂ ਮੋਟਰਸਾਈਕਲ ਵੀ, ਸੀਟਾਂ ਤੱਕ ਡੁੱਬ ਜਾਂਦਾ। ਬਾਬਾ ਮਿਹਰ ਹੀ ਕਰੇ ਹੁਣ। ਕਿੰਨੀ ਕੂਲੀ ਹੈ। ਰੋਟੀ ਖਾਧੀ, ਦੋ ਮਿੰਟ ਠਹਿਰ ਕੇ ਖਾਈ ਹਾਂ। ਉਸੇ ਵੇਲੇ ਥੋੜੀ ਦਵਾਈ ਖਾ ਲਈਦੀ ਰੋਟੀ ਖਾ ਕੇ। ਪੰਜ ਦਸ ਮਿੰਟ ਤੇ ਰੁਕ ਜਾ।
ਰੋਕ ਕੇ ਰੱਖ ਦਿੰਦੇ ਨੇ।
ਹੂੰ। ਦਿਲ ਕਿੱਥੇ ਚਲ ਗਿਆ ਫੇਰ?
ਓਕੇ।
ਇਹਨੇ ਇੱਕ ਕੁੱਟ ਖਾਣੀ ਆ, ਟੀਵੀ ਵੇਖੀ ਜਾਂਦਾ।
ਉੱਦਾਂ ਤੇ ਵੱਲਾਂ ਲਾਈਆਂ ਹੁਣ ਤੇ ਮਸਾਂ ਹੀ ਵੱਲ ਤੁਰੀ ਆ ਕਿਤੇ। ਚੱਲ ਇਹ ਆ ਵੀ ਟਾਈਮ ਨਾਲ ਹੀ ਹੋ ਹੀ ਗਈ ਆ ਕਿ ਨਹੀਂ, ਕਿਉਂਕਿ ਹੁਣ ਤੇ ਸਬਜ਼ੀਆਂ ਬਾਜੀਆਂ ਵਾਲੇ ਵੀ ਬੰਦੇ ਜਿਹੜੇ ਬੰ- ਭਾਈ ਨਹੀਂ ਆਉਣ ਡੇ ਪਾਣੀ ਕਰਕੇ, ਲੰਘਿਆ ਨਹੀਂ ਜਾਣ ਡੇ ਤੇ ਸ਼ਹਿਰੋਂ ਸਬਜ਼ੀ ਕਿੱਥੋਂ ਆਉਣੀ। ਮਸਾਂ ਵੱਲ ਤੁਰੀ ਇਹ ਵੀ ਜ਼ੋਰ ਲਾ ਲਾ ਕੇ। ਇੱਕ ਦੂਜੀ ਵੀ ਹੋਈ ਓਦਾਂ ਹਲਵਿਆਂ ਦੀ, ਪਰ ਉਹਨੂੰ ਲੱਗੇ ਨਹੀਂ ਅਜੇ। ਅਗਲੀ ਜਿਹੜੀ ਲਾਉਣੀ ਮੈਂ ਪਰੋਲਾਂ ਦੀ ਵੇਲ ਵੀ। ਅੱਗੇ ਉਹ ਕਰੇਲੇ ਉੱਗ ਜਾਂਦੇ ਹੁੰਦੇ ਆ ਤੇ ਤੇਜ਼ ਹੋ ਗਏ ਪਰ ਤਾਂ ਨਹੀਂ ਹੋਏ। ਲੋ ਜੀ, ਤੁਹਾਨੂੰ ਹੁਣ ਮਿਲਦੇ ਆ ਥੋੜੀ ਦੇਰ ਬਾਅਦ। ਹੁਣ ਆਪਾਂ ਕੱਟ ਲਈ। ਛਿੱਕਾਂ ਆਉਂਦੀਆਂ, ਪਤਾ ਨੀ ਕਿਹੜਾ ਜ਼ਿਆਦਾ ਕੱਢਾ ਕਰਨ ਡਿਆ, ਕਿਹੜਾ ਗਾਲਾਂ ਕੱਢਣ ਡਿਆ ਕੋਈ। ਹੁਣ ਤੁਹਾਨੂੰ ਮਿਲਦੇ ਆ ਬਾਅਦ ਵਿੱਚ, ਫਿਰ ਆਪਾਂ ਪਹਿਲਾਂ ਸਬਜ਼ੀ ਕੱਟ ਲਈਏ।
ਲਓ ਜੀ, ਸਬਜ਼ੀ ਕੱਟ ਲਈ ਆ ਆਪਾਂ, ਗੰਢੇ ਵੀ ਛਿੱਲ ਲਏ ਨੇ ਤੇ ਹੁਣ ਇੱਕ ਘੰਟੇ ਬਾਅਦ ਆਪਾਂ ਤੜਕਾ ਲਾਵਾਂਗੇ ਤੇ ਹੁਣ ਇਸ ਬਲੌਗ the and ਕਰਾਂਗੇ ਤੇ ਨੈਕਸਟ ਬਲੌਗ ਲੈ ਕੇ ਫਿਰ ਮਿਲਦਾਂਗੇ। ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।